5000 ਰੁਪਏ ਦਾ ਸਵਾਲ ਆ ਭਾਈ।
ਪੁੱਛੋ ਜੀ, ਪੁੱਛੋ।
ਹਾਥੀ ਆ, ਉਹਦੇ ਅੱਗੇ 11 ਕੇਲੇ ਪਏ ਆ। ਉਹਨੇ 10 ਖਾ ਲਏ ਆ, ਇੱਕ ਕਿਉਂ ਨਹੀਂ ਖਾਧਾ?
ਹਾਥੀ ਰੱਜ ਗਿਆ ਹੋਣਾ।
ਇੱਕ ਕੇਲਾ ਪਲਾਸਟਿਕ ਦਾ ਸੀ।
ਇਹ ਕਿਹੜੀ ਗੱਲ ਹੋਈ ਭਾਈ?
ਗੱਲ ਇਹ ਸਵਾਲ ਆ ਭਾਈ।
ਇਹ ਕੋਈ ਸਵਾਲ ਨਹੀਂ।
ਅੱਛਾ ਚੱਲ, ਇੱਕ ਹੋਰ ਹਾਥੀ ਸੀ।
ਅੱਛਾ।
ਉਹਦੇ ਅੱਗੇ 11 ਕੇਲੇ ਪਏ ਸੀ, ਉਹਨੇ 11 ਹੀ ਨਹੀਂ ਖਾਧੇ, ਕਿਉਂ?
ਦੱਸ ਭਾਈ।
11 ਦੇ 11 ਹੀ ਪਲਾਸਟਿਕ ਦੇ ਹੋਣੇ।
ਹਾਥੀ ਪਲਾਸਟਿਕ ਦਾ ਸੀ।
ਦਿਮਾਗ ਠੀਕ ਐ, ਇਹ ਕਿਹੜੇ ਸਵਾਲ ਕਰਨ ਆ ਭਾਈ? ਤੂੰ ਉਦਾਂ ਕਿਹਾ ਨਹੀਂ ਦੇਣਾ 5000, ਮੈਂ ਚੱਲ ਜਾਨਾ ਵਾਂ ਭਾਈ।
ਅੱਛਾ ਚੱਲ, ਇੱਕ ਹੋਰ ਹਾਥੀ ਸੀਗਾ ਇਸ ਤੋਂ ਇਲਾਵਾ।
ਅੱਛਾ, ਓਕੇ।
ਉਹਦੇ ਸਾਹਮਣੇ 11 ਕੇਲੇ ਸੀ।
ਅੱਛਾ।
ਕੇਲੇ ਵੀ ਓਰੀਜਨਲ ਸੀ, ਕੋਈ ਪਲਾਸਟਿਕ ਨਹੀਂ ਸੀ, ਹਾਥੀ ਵੀ ਓਰੀਜਨਲ ਸੀ।
ਠੀਕ ਐ।
ਉਹਨੇ 11 ਨਹੀਂ ਖਾਧੇ, ਕਿਉਂ?
ਕਿਉਂ?
ਉਹਦਾ ਦਿਲ ਨਹੀਂ ਕਰ ਰਿਹਾ ਹੋਣਾ।
ਕੇਲੇ ਟੀਵੀ 'ਚ ਸੀ।
ਉਹ ਟੀਵੀ ਕਿੱਥੋਂ ਆ ਗਿਆ ਭਾਈ? ਏਦਾਂ ਤੇ ਤੂੰ ਕਦੀ ਵੀ ਨਹੀਂ ਦੇਣਾ 5000, ਤੂੰ ਮਜ਼ਾਕ ਬਣਾਨੇ ਆ ਯਾਰ।
ਚੱਲ ਇੱਕ ਹੋਰ ਹਾਥੀ ਸੀ। ਹਾਥੀ ਵੀ ਟੀਵੀ 'ਚ ਸੀ।
ਅੱਛਾ।
ਕੇਲੇ ਵੀ ਟੀਵੀ 'ਚ ਸੀ।
ਅੱਛਾ।
ਹਾਥੀ ਨੇ ਫੇਰ ਨਹੀਂ ਕੇਲੇ ਖਾਧੇ, ਕਿਉਂ?
ਟੀਵੀ 'ਚ ਪਲਾਸਟਿਕ ਦੇ ਕੇਲੇ ਹੋਣੇ।
ਹਾਥੀ ਲਹਿਦਾ ਚੈਨਲ ਤੇ ਸੀ, ਕੇਲੇ ਲਹਿਦਾ ਚੈਨਲ ਤੇ ਸੀ।
ਓਏ ਓਏ, ਜਾ, ਤੂੰ ਨਹੀਂ ਦੇਣਾ 5000, ਮੈਨੂੰ ਲੱਗ ਗਿਆ ਪਤਾ, ਜਾ ਤੇਰਾ।
ਅੱਛਾ ਅੱਛਾ, ਲਾਸਟ, ਲਾਸਟ।
ਤੂੰ ਨਹੀਂ ਦੇਣਾ, ਮੈਨੂੰ ਪਤਾ, ਰਹਿਣ।
ਜੈਨੂਅਨ।
ਜੈਨੂਅਨ।
ਇੱਕੋ ਹੀ ਚੈਨਲ ਤੇ ਹਾਥੀ ਵੀ ਸੀਗਾ, 11 ਕੇਲੇ ਵੀ ਉਸੇ ਚੈਨਲ ਤੇ ਸੀ। ਹਾਥੀ ਨੇ ਫੇਰ ਵੀ ਨਹੀਂ ਖਾਧੇ, ਕਿਉਂ?
ਹਾਥੀ ਰੱਜਿਆ ਹੋਣਾ।
ਟੀਵੀ ਬੰਦ ਸੀ।
ਚਾਰ ਚਾਰ।
ਜ਼ਰਾ ਸੀ ਬਈ, ਜ਼ਰਾ।